ਕੋਈ ਬਾਦਸ਼ਾਹ ਹੁਕਮ ਸੁਣਾ ਰਿਹਾ ਹੋਵੇ ਤਾਂ ਉਸ ਦੇ ਹੁਕਮ ਦੀ ਅਦੂਲੀ ਕਰਨ ਵਾਲਾ, ਉਸ ਦੇ ਵਿੱਚ ਬੋਲਣ ਵਾਲਾ ਗੁਨਾਹਗਾਰ ਮੰਨਿਆ ਜਾਂਦਾ ਹੈ, ਗੁਨਾਹਗਾਰ ਸਮਝਿਆ ਜਾਂਦਾ ਹੈ ਕਿ ਇਸ ਨੇ ਬਾਦਸ਼ਾਹ ਦੀ ਨਾਫਰਮਾਨੀ ਕੀਤੀ ਹੈ। ਅੱਜ ਗੱਲ ਕਰਾਂਗੇ ਹੁਕਮਨਾਮਾ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਜੀ ਦੇ ਹੁਕਮਨਾਮਾ ਸਾਹਿਬ ਦੀ, ਜਿਸ ਨੂੰ ਮੁਖਵਾਕ ਵੀ ਕਿਹਾ ਜਾਂਦਾ ਹੈ। ਸਾਡੇ ਲੋਕਾਂ ਵਿੱਚ ਇੱਕ ਆਦਤ ਹੈ ਕਿ ਜਦੋਂ ਗ੍ਰੰਥੀ ਸਿੰਘ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮਨਾਮਾ ਲੈਂਦਾ ਹੋਵੇ ਤਾਂ ਬਹੁਤ ਸਾਰੇ ਵੀਰ ਭੈਣਾਂ ਜਿਨ੍ਹਾਂ ਨੂੰ ਉਹ ਸ਼ਬਦ ਜ਼ੁਬਾਨੀ ਕੰਠ ਹੁੰਦਾ ਹੈ, ਉਹ ਉਸ ਸ਼ਬਦ ਨੂੰ ਗ੍ਰੰਥੀ ਸਿੰਘ ਦੇ ਨਾਲ-ਨਾਲ ਬੋਲਣ ਲੱਗ ਪੈਂਦੇ ਨੇ, ਭਾਵ ਹੁਕਮਨਾਮਾ ਸਾਹਿਬ ਦੇ ਸ਼ਬਦ ਨੂੰ ਨਾਲ-ਨਾਲ ਬੋਲਣ ਲੱਗ ਪੈਂਦੇ ਨੇ। ਉਦਾਹਰਨ ਦੇ ਦਿੱਤੀ ਹੋਈ ਹੈ ਵੀਡੀਓ ਦੇ ਸ਼ੁਰੂ ਵਿੱਚ ਕਿ ਜਦੋਂ ਕੋਈ ਬਾਦਸ਼ਾਹ ਹੁਕਮ ਕਰ ਰਿਹਾ ਹੋਵੇ ਤਾਂ ਉਸ ਦੇ ਹੁਕਮ ਨੂੰ ਸਿਰਫ ਸੁਣਿਆ ਜਾਂਦਾ ਹੈ ਕਿ ਉਹ ਹੁਕਮ ਕੀ ਕਰ ਰਿਹਾ ਹੈ। ਗੁਰੂ ਗ੍ਰੰਥ ਸਾਹਿਬ ਜੀ ਇਸ ਦੁਨੀਆ ਦੇ ਮਾਲਕ ਨੇ, ਖੰਡਾਂ ਬ੍ਰਹਿਮੰਡਾਂ ਦੇ ਪਾਲਣਹਾਰ, ਰਚਣਹਾਰ ਨੇ, ਤੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਹੁਕਮ ਦੇ ਰਹੇ ਹੋਣ ਤਾਂ ਉਸ ਹੁਕਮ ਨੂੰ ਨਾਲ-ਨਾਲ ਬੋਲ ਕੇ ਗੁਰੂ ਸਾਹਿਬ ਦੇ ਹੁਕਮ ਦੀ ਅਦੂਲੀ ਨਹੀਂ ਕਰਨੀ ਚਾਹੀਦੀ, ਨਾਫਰਮਾਨੀ ਨਹੀਂ ਕਰਨੀ ਚਾਹੀਦੀ, ਚਾਹੇ ਸਾਨੂੰ ਸ਼ਬਦ ਜ਼ੁਬਾਨੀ ਕੰਠ ਵੀ ਹੋਵੇ, ਕਿਉਂਕਿ ਹੁਕਮਨਾਮਾ ਹੁੰਦਾ ਹੈ ਗੁਰੂ ਦਾ ਹੁਕਮ, ਜੋ ਗੁਰੂ ਗ੍ਰੰਥ ਸਾਹਿਬ ਵੱਲੋਂ ਸਿੱਖ ਨੂੰ, ਲੋਕਾਈ ਨੂੰ ਹੁਕਮ ਕੀਤਾ ਜਾਂਦਾ ਹੈ, ਜਿਸ ਤੇ ਅਸੀਂ ਅਮਲ ਕਰਨਾ ਹੁੰਦਾ ਹੈ। ਕਿਉਂਕਿ ਜੇ ਬਾਦਸ਼ਾਹ ਦੇ ਹੁਕਮ ਦੇ ਉੱਤੇ ਅਮਲ ਨਾ ਹੋਵੇ, ਹੁਕਮ ਇੰਪਲੀਮੈਂਟ ਹੀ ਨਾ ਹੋਵੇ, ਤਾਂ ਹੁਕਮ ਹੀ ਕਾਹਦਾ? ਗੁਰੂ ਗ੍ਰੰਥ ਸਾਹਿਬ ਜੀ ਜੋ ਸਾਨੂੰ ਹੁਕਮ ਕਰਦੇ ਨੇ, ਉਸ ਹੁਕਮ ਨੂੰ ਅਸੀਂ ਸੁਣ ਕੇ ਮੰਨਣਾ ਵੀ ਹੈ, ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਬੱਚੇ ਵੀ ਹਾਂ ਤੇ ਪਿਓ ਦਾ ਹੁਕਮ, ਸ੍ਰਿਸ਼ਟੀ ਦੇ ਮਾਲਕ ਦਾ ਹੁਕਮ ਅਸੀਂ ਮੰਨਣਾ ਹੀ ਹੈ। ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਹੁਕਮਨਾਮਾ ਸਾਹਿਬ ਦੇ ਸਮੇਂ ਸ਼ਬਦ ਕੰਠ ਹੋਣ ਦੇ ਬਾਵਜੂਦ ਉਸ ਹੁਕਮ ਨੂੰ ਨਹੀਂ ਬੋਲਣਾ ਚਾਹੀਦਾ। ਅਸੀਂ ਗੁਨਾਹਗਾਰ ਨਹੀਂ ਬਣਨਾ, ਅਸੀਂ ਸਿੱਖ ਬਣਨਾ ਹੈ, ਗੁਰੂ ਦੇ ਸਿੱਖ। ਗੁਰਬਾਣੀ ਦੇ ਗੁਟਕਾ ਸਾਹਿਬ ਬਾਰੇ ਸਭ ਨੂੰ ਪਤਾ ਹੈ, ਸੁੰਦਰ ਗੁਟਕਾ, ਸੁਖਮਨੀ ਸਾਹਿਬ ਦਾ ਗੁਟਕਾ, ਨਿਤਨੇਮ ਦੀਆਂ ਬਾਣੀਆਂ ਦਾ ਗੁਟਕਾ। ਪਰ ਅਸਲ ਵਿੱਚ ਗੁਟਕਾ ਸਾਹਿਬ ਦਾ ਅਰਥ ਕੀ ਹੈ, ਤੁਹਾਨੂੰ ਪਤਾ ਹੈ? ਲੱਕੜ ਦੇ ਇੱਕ ਟੁਕੜੇ ਨੂੰ ਵੀ ਗੁਟਕਾ ਕਹਿੰਦੇ ਨੇ। ਪਿੰਡਾਂ ਸ਼ਹਿਰਾਂ 'ਚ ਆਮ ਹੀ ਕਿਸੇ ਟਰੈਕਟਰ ਟਰੱਕ ਦਾ ਜੈਕ ਲਾ ਕੇ ਥੱਲਿਓਂ ਆਸਰਾ ਦੇਣ ਨੂੰ ਇੱਕ ਲੱਕੜ ਦਾ ਮੋਟਾ ਪੀਸ ਰੱਖਿਆ ਜਾਂਦਾ ਹੈ, ਉਸ ਨੂੰ ਗੁਟਕਾ ਆਖਿਆ ਜਾਂਦਾ ਹੈ। ਇਸੇ ਤਰ੍ਹਾਂ ਇੱਕ ਨਸ਼ੀਲੀ ਚੀਜ਼ ਵੀ ਹੈ ਗੁਟਖਾ। ਪਰ ਗੁਰਬਾਣੀ ਵਾਲਾ ਗੁਟਕਾ ਕੀ ਹੁੰਦਾ? ਤੁਹਾਡਾ ਕੋਈ ਦੋਸਤ ਜੌਹਰੀ ਹੋਵੇ ਜਾਂ ਕੋਈ ਜੌਹਰੀ ਇਹ ਵੀਡੀਓ ਦੇਖੇ ਤਾਂ ਜਾਣਕਾਰੀ ਦਈਏ ਕਿ ਜੌਹਰੀਆਂ ਦੇ ਕੋਲ ਇੱਕ ਡੱਬਾ ਹੁੰਦਾ ਹੈ, ਖਾਸ ਡੱਬਾ। ਉਸ ਦੇ ਵਿੱਚ ਬਹੁਤ ਕੀਮਤੀ ਹੀਰੇ ਰਤਨ ਰੱਖੇ ਜਾਂਦੇ ਨੇ ਜੌਹਰੀਆਂ ਵੱਲੋਂ। ਪਹਿਲਾਂ ਕਾਫੀ ਜੌਹਰੀ ਰੱਖਦੇ ਸੀ, ਹੁਣ ਘਟ ਗਿਆ ਇਹ ਕੰਮ। ਪ੍ਰਿੰਸੀਪਲ ਸਤਬੀਰ ਸਿੰਘ ਲਿਖਦੇ ਨੇ ਕਿ ਦੁਨੀਆ ਦੇ ਖਜ਼ਾਨੇ ਦੇ ਕੀਮਤੀ ਰਤਨ ਵਾਲੇ ਬਕਸੇ ਡੱਬੇ ਨੂੰ ਗੁਟਕਾ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਗੁਰਬਾਣੀ ਦੇ ਕੀਮਤੀ ਸ਼ਬਦ ਇਲਾਹੀ ਰਤਨ ਜਿਸ ਵਿੱਚ ਰੱਖੇ ਜਾਣ, ਉਹ ਗੁਟਕਾ ਸਾਹਿਬ ਬਣ ਜਾਂਦਾ ਹੈ। ਆਮ ਹੀ ਰਹਿਤਵੰਦ ਸਿੱਖ, ਬਾਣੀ ਬਾਣੇ ਦੇ ਧਾਰਨੀ ਸਿੱਖ ਆਪਣੇ ਗਲ ਦੇ ਵਿੱਚ ਹਜੂਰੀਆ ਰੱਖਦੇ ਨੇ। ਗ੍ਰੰਥੀ ਸਿੰਘ, ਕੀਰਤਨੀਏ ਸਿੰਘ ਜਾਂ ਪ੍ਰਚਾਰਕ ਵੀ ਗਲ ਦੇ ਵਿੱਚ ਹਜੂਰੀਆ ਰੱਖਦੇ ਨੇ।
ਹਜੂਰੀਆ ਸਿੱਖ ਬਾਣੇ ਦਾ ਇੱਕ ਅੰਗ ਹੈ ਤੇ ਇਸ ਤੋਂ ਬਿਨਾਂ ਸਿੱਖੀ ਬਾਣਾ ਅਧੂਰਾ ਹੈ। ਇੱਕ ਤਾਂ ਆਮ ਹੀ ਆਪਣੇ ਵਿੱਚ ਇਹ ਗੱਲ ਪ੍ਰਚਲਿਤ ਹੈ ਕਿ ਹਜੂਰੀਆ ਇਸ ਕਰਕੇ ਪਾਇਆ ਜਾਂਦਾ ਹੈ ਕਿ ਪਾਠ ਕਰਦੇ ਸਮੇਂ ਜਾਂ ਕੋਈ ਸੇਵਾ ਕਰਦੇ ਸਮੇਂ ਖੰਘ ਆਵੇ, ਛਿੱਕ ਆਵੇ ਤਾਂ ਆਪਾਂ ਮੂੰਹ ਅੱਗੇ ਹਜੂਰੀਆ ਕਰ ਲੈਂਦੇ ਹਾਂ ਕਿ ਸਾਡੇ ਹੱਥ ਜੂਠੇ ਜਾਂ ਗੰਦੇ ਨਾ ਹੋਣ। ਨਾਲ ਹੀ ਕੋਈ ਚੀਜ਼ ਫੜਨੀ ਹੋਵੇ ਤਾਂ ਆਪਾਂ ਹਜੂਰੀਏ ਨਾਲ ਫੜ ਲੈਂਦੇ ਹਾਂ ਕਿ ਹੱਥ ਸੁੱਚੇ ਰਹਿਣ। ਇਸ ਦੇ ਨਾਲ ਹੀ ਹਜੂਰੀਆ ਅਰਦਾਸ ਕਰਦੇ ਸਮੇਂ ਵੀ ਗਲ ਵਿੱਚ ਪਾਉਣਾ ਬਹੁਤ ਜ਼ਰੂਰੀ ਹੈ। ਇੱਕ ਸਿੱਖ ਜਦੋਂ ਅਰਦਾਸ ਕਰਦਾ ਹੈ ਤਾਂ ਉਹ ਕੀ ਹੁੰਦਾ ਹੈ? ਗੁਰੂ ਦਾ ਗੁਲਾਮ, ਭਿਖਾਰੀ ਹੁੰਦਾ ਹੈ। ਤੇ ਜਦੋਂ ਸਿੱਖ ਗੁਰੂ ਕੋਲੋਂ ਦਾਤ ਮੰਗਦਾ ਹੈ ਤਾਂ ਭਿਖਾਰੀ ਬਣ ਕੇ ਗੁਰੂ ਅੱਗੇ ਜੋਦੜੀ ਕਰਦਾ ਹੈ। ਭਿਖਾਰੀ ਹਮੇਸ਼ਾ ਪੱਲਾ ਅੱਡ ਕੇ ਮੰਗਦਾ ਹੈ। ਬੀਬੀਆਂ ਝੋਲੀ ਅੱਡ ਕੇ ਕੋਈ ਖੈਰ ਮੰਗਦੀਆਂ ਨੇ। ਇਸੇ ਤਰ੍ਹਾਂ ਗੁਰੂ ਦਾ ਸਿੱਖ ਜਦੋਂ ਗੁਰੂ ਕੋਲੋਂ ਦਾਤ ਮੰਗਦਾ ਹੈ ਤਾਂ ਭਿਖਾਰੀ ਬਣ ਕੇ ਮੰਗਦਾ ਹੈ, ਗਲ ਵਿੱਚ ਪੱਲਾ ਪਾ ਕੇ ਮੰਗਦਾ ਹੈ। ਗਲ ਵਿੱਚ ਪੱਲਾ ਪਾਉਣਾ ਕੀ ਮਤਲਬ ਹੈ? ਕਿ ਹੇ ਸੱਚੇ ਪਾਤਸ਼ਾਹ, ਮੈਂ ਤੇਰਾ ਗੁਲਾਮ ਹਾਂ। ਇਹ ਹਜੂਰੀਆ ਕੋਈ ਆਮ ਨਹੀਂ ਹੁੰਦਾ, ਇਸ ਦੀ ਕੋਈ ਸੈਂਸ ਹੈ। ਹਮੇਸ਼ਾ ਇਸ ਗੱਲ ਨੂੰ ਯਾਦ ਰੱਖੋ।